ਵਾਹਿਗੁਰੂ ਵਾਹਿਗੁਰੂ ਕਹੀਏ, ਸੰਗ ਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਸੰਗ ਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਨੇ ਸਾਨੂੰ ਜੀਭਾਂ ਦਿੱਤੀ, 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 ਵਾਹਿਗੁਰੂ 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 ਕਹੀਏ, ਸੰਗ ਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ, ਪਿੰਡ ਚੱਕ ਅੱਲਾ ਬਖਸ਼ ਤੋਂ ਐਮਸੀ, ਵਾਰਡ ਨੰਬਰ ਬਾਰਾਂ ਦਾ। ਅਸੀਂ ਇੱਥੇ ਡੇਰੇ ਬਾਬੇ ਨਾਨਕ ਤੋਂ ਜਿਹੜਾ ਸੰਗ ਜਾ ਰਿਹਾ, ਉਹਦੇ ਲਈ ਸੰਗਤਾਂ ਦਾ ਸਾਰਿਆਂ ਦੇ ਇਕੱਠ ਨਾਲ ਇੱਥੇ ਇੱਕ ਲੰਗਰ ਲਗਾਇਆ ਬਹੁਤ ਵੱਡੀ ਮਾਤਰਾ 'ਚ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਪ੍ਰਮਾਤਮਾ ਕਿਰਪਾ ਕਰੇ ਕਿ ਹਰ ਸਾਲ ਇੱਥੇ ਇਦਾਂ ਹੀ, ਜਿੱਦਾਂ ਅੱਜ ਲ- ਮੇਲਾ ਲੱਗਾ ਹੋਇਆ ਇੱਕ ਕਿਸਮ ਦਾ, ਇਦਾਂ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਹਰ ਸਾਲ ਇਦਾਂ ਹੀ ਸੰਗਤ ਆਵੇ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸਰਵਣ ਸਿੰਘ ਐਸ ਐਸ ਕਾਰਵਾਸ਼ ਤੋਂ ਬੋਲ ਰਿਹਾ। ਅਸੀਂ ਆਏ ਸੰਗਤਾਂ ਵਿਸ਼ਵਾਸ ਤੋਂ ਜਿਹੜਾ ਸੰਗ ਡੇਰੇ ਬਾਬੇ ਨਾਨਕ ਨੂੰ ਜਾਂਦਾ ਆ, ਉਹਨਾਂ ਦੇ ਧੰਨਵਾਦ ਵਾਸਤੇ, ਉਹਨਾਂ ਦੀ ਸੇਵਾ ਵਾਸਤੇ ਸਾਰੇ ਇਲਾਕੇ ਦੀ ਸੰਗਤ ਰਲ ਮਿਲ ਕੇ ਸਹਿਯੋਗ ਕਰਕੇ ਜੋ ਵੀ ਸੇਵਾ ਕਰ ਰਹੀ ਹੈ, ਤਿਲ ਫੁੱਲ ਆਪਣੀ ਕਰਕੇ, ਜੋ ਚਾਹ ਦੇ ਲੰਗਰ ਲਾਏ ਹਨ, ਫਰੂਟ ਦਾ ਲੰਗਰ ਲੱਗਾ ਹੋਇਆ ਹੈ, ਸਭ ਉਹਨਾਂ ਦੇ ਸੰਗ ਵਾਸਤੇ, ਸੰਗਤ ਦੀ ਸੇਵਾ ਵਾਸਤੇ ਕੀਤਾ ਆ। ਮੈਂ ਸਾਰੀ ਆਈ ਹੋਈ ਸੰਗਤ ਦਾ ਔਰ ਸੰਗ ਦੀ ਸੰਗਤ ਦਾ, ਸਭ ਦਾ ਰਲ ਮਿਲ ਕੇ ਧੰਨਵਾਦ ਕਰਦੇ ਹਾਂ।
ਹੁਣ ਬਾਬਾ ਜੀ ਬਜ਼ੁਰਗ ਹੋ ਗਏ ਆ।